ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਇੱਕ ਅਵਾਰਾ ਸਾਨ੍ਹ ਦੇ ਵੱਲੋਂ ਇੱਕ ਕੁੜੀ ਨੂੰ ਬੁਰੇ ਤਰੀਕੇ ਦੇ ਨਾਲ ਦਰੜ ਰਿਹਾ ਗਿਆ। ਵੇਖੋ ਕਿਵੇਂ ਸਾਨ੍ਹ ਕੁੜੀ ਨੂੰ ਸਿੰਗਾਂ ਤੇ ਚੱਕ- ਚੱਕਦਾ ਹੋਇਆ ਤੇ ਉੱਥੇ ਪਟਕਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜਿਹੜੇ ਲੋਕ ਨੇ, ਇਹਨਾਂ ਲੋਕਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਇਸ ਕੁੜੀ ਦਾ ਬਚਾਅ ਕੀਤਾ ਗਿਆ ਤੇ ਲੋਕ ਭੱਜੇ ਆਏ ਨੇ ਤੇ ਕੁੜੀ ਨੂੰ ਮਸਾਂ ਬਚਾਇਆ ਗਿਆ। ਕਿਸੇ ਵੱਲੋਂ ਇੱਟਾਂ ਮਾਰੀਆਂ ਗਈਆਂ ਨੇ ਤੇ ਇੱਥੋਂ ਇਸ ਸਾਨ੍ਹ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਅਵਾਰਾ ਪਸ਼ੂਆਂ ਦਾ ਇਹ ਕਹਿਰ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਤੇ ਉਸ ਕੁੜੀ ਦਾ ਕੀ ਹਾਲ ਹੋਇਆ ਹੋਣਾ ਹੈ, ਇਹ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਇੱਕ ਅਵਾਰਾ ਸਾਨ੍ਹ ਦੇ ਵੱਲੋਂ ਇੱਕ ਕੁੜੀ ਨੂੰ ਬੁਰੇ ਤਰੀਕੇ ਦੇ ਨਾਲ ਦਰੜ ਰਿਹਾ ਗਿਆ। ਵੇਖੋ ਕਿਵੇਂ ਸਾਨ੍ਹ ਕੁੜੀ ਨੂੰ ਸਿੰਗਾਂ ਤੇ ਚੱਕ- ਚੱਕਦਾ ਹੋਇਆ ਤੇ ਉੱਥੇ ਪਟਕਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜਿਹੜੇ ਲੋਕ ਨੇ, ਇਹਨਾਂ ਲੋਕਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਇਸ ਕੁੜੀ ਦਾ ਬਚਾਅ ਕੀਤਾ ਗਿਆ ਤੇ ਲੋਕ ਭੱਜੇ ਆਏ ਨੇ ਤੇ ਕੁੜੀ ਨੂੰ ਮਸਾਂ ਬਚਾਇਆ ਗਿਆ। ਕਿਸੇ ਵੱਲੋਂ ਇੱਟਾਂ ਮਾਰੀਆਂ ਗਈਆਂ ਨੇ ਤੇ ਇੱਥੋਂ ਇਸ ਸਾਨ੍ਹ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਅਵਾਰਾ ਪਸ਼ੂਆਂ ਦਾ ਇਹ ਕਹਿਰ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਤੇ ਉਸ ਕੁੜੀ ਦਾ ਕੀ ਹਾਲ ਹੋਇਆ ਹੋਣਾ ਹੈ, ਇਹ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।